ਡਾਕਟਰਾਂ ਦੀ ਮੰਗ ਨੂੰ ਲੈ ਕੇ ਪੰਜਾਬ ਸਰਕਾਰ ਤੇ ਡਾਕਟਰਾਂ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਕਿ ਜੋ ਬੇਨਤੀਜਾ ਰਹੀ, ਜਿਸ ਤੋਂ ਬਾਅਦ ਜਿਹੜੇ ਡਾਕਟਰਾਂ ਨੇ ਅਮ, ਐਲਾਨ ਕੀਤਾ ਕਿ ਜਿਹੜੀ ਪਹਿਲਾਂ ਤਿੰਨ ਘੰਟੇ ਦੀ ਹੜਤਾਲ ਸੀ, ਹੁਣ ਪੂਰਨ ਤੌਰ ਤੇ ਸਾਰੇ ਦਿਨ ਦੀ ਹੜਤਾਲ ਜਿਹੜੀ ਹੋਵੇਗੀ, ਤੇ ਜਿਸ ਕਰਕੇ ਹੁਣ ਧਰਨੇ ਤੇ ਡਾਕਟਰ ਲੋਕ ਜਿਹੜੇ ਬੈਠੇ ਉਹ ਦਿਖਾਈ ਦੇ ਰਹੇ ਆ, ਜਿਨ੍ਹਾਂ ਦਾ ਸਹਿਯੋਗ ਵੀ ਜਿਹੜੇ ਆ ਪੈਰਾਮਿਲਟਰੀ ਜਿਹੜਾ ਸਟਾਫ ਹੈਗਾ ਉਹ ਵੀ ਜਿਹੜਾ ਕਰਦੇ ਦਿਖਾਈ ਦੇ ਰਹੇ ਆ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਡਾਕਟਰਾਂ ਨਾਲ ਵੀ ਆਖਿਰ ਇਹਨਾਂ ਦੀ ਜਿਹੜੀ ਲਗਾਤਾਰ ਮੰਗ ਹੈਗੀ ਆ, ਸਰਕਾਰ ਨਾਲ ਸਹਿਮਤੀ ਕਿਉਂ ਨਹੀਂ ਬਣਦੀ ਪਈ, ਕਿਉਂ ਸਰਕਾਰ ਜਿਹੜੀ ਆ ਇਹਨਾਂ ਦੀ ਮੰਗਾਂ ਤੇ ਜਿਹੜੀ ਆ ਉਹ ਅਮ, ਪਿੱਛੇ ਹਟਦੀ ਦਿਖਾਈ ਦੇ ਰਹੀ ਆ। ਸਰ, ਸਰਕਾਰ ਤੁਹਾਡੀ ਮੰਗਾਂ ਤੇ ਰਾਜੀ ਕਿਉਂ ਨਹੀਂ ਹੋ ਰਹੀ?
ਸਰਕਾਰ ਨਾਲ ਸਾਡੀ ਪਰਸੋਂ ਮੀਟਿੰਗ ਹੋਈ ਹੈ ਆਪਣਾ ਕੈਬਨਿਟ ਸਬ ਕਮੇਟੀ ਨਾਲ। ਉੱਥੇ ਉਹਨਾਂ ਨੇ ਵਰਬਲੀ ਸਾਡੀਆਂ ਮੰਗਾਂ ਨੂੰ ਮੰਨਣ ਲਈ ਹਾਂ ਕਰਤੀ ਹੈ। ਕਹਿੰਦੇ ਅਸੀਂ ਔਨ ਪ੍ਰਿੰਸੀਪਲ ਤੁਹਾਡੀਆਂ ਗੱਲਾਂ ਮੰਨਦੇ ਹਾਂ। ਤੇ ਉਹਦੇ 'ਚ ਸਾਡਾ ਇਹੀ ਸਟੈਂਡ ਸੀ ਕਿ ਸਾਨੂੰ ਇਹਦੇ ਬਾਰੇ ਸਾਡੇ ਨਾਲ ਪਹਿਲਾਂ ਵੀ ਇਹ ਮੰਗਾਂ ਕਈ ਕਈ ਮੰਗੀਆਂ ਮੰਗਾਂ ਜੋ ਮੰਨੀਆਂ ਜਾ ਚੁੱਕੀਆਂ, ਬਟ ਉਹਦਾ ਕਦੀ ਵੀ ਉਹਦਾ ਗਰਾਊਂਡ ਲੈਵਲ ਤੇ ਉਹ ਇੰਪਲੀਮੈਂਟ ਨਹੀਂ ਹੋਈਆਂ। ਸਾਡਾ ਹੁਣ ਇਹੀ ਸਟੈਂਡ ਹੈ ਕਿ ਜਦੋਂ ਤੱਕ ਸਰਕਾਰ ਉਹਨਾਂ ਦੇ ਉਹਦੇ ਰਿਗਾਰਡਿੰਗ ਲੈਟਰ ਤੇ ਨੋਟੀਫਿਕੇਸ਼ਨ ਨਹੀਂ ਕੱਢਦੀ, ਉਦੋਂ ਤੱਕ ਸਾਡੀ ਇਹ ਹੜਤਾਲ ਜਾਰੀ ਰਹੇਗੀ।
ਸਰ, ਕਿਉਂ, ਕੀ ਕਾਰਨ ਕੀ ਹੈ ਜਿਹੜੀ ਸਰਕਾਰ ਹੈਗੀ ਹੈ, ਮਤਲਬ ਉਹਦੇ ਤੇ ਤੁਹਾਨੂੰ ਵਿਸ਼ਵਾਸ ਨਹੀਂ ਆ ਰਿਹਾ ਕਿ ਉਹ ਕਹਿ ਰਹੀ ਹੈ ਵੀ ਅਸੀਂ ਆਸ਼ਵਾਸਨ ਵੀ ਦੇ ਰਹੇ ਆ ਵੀ ਅਸੀਂ ਜਿਹੜੀਆਂ ਤੁਹਾਡੀਆਂ ਮੰਗਾਂ ਮੰਨ ਲਵਾਂਗੇ, ਪ੍ਰਵਾਨ ਵੀ ਕਰ ਲਾਂਗੇ, ਲੇਕਿਨ ਉਸ ਤੋਂ ਬਾਵਜੂਦ ਵੀ ਤੁਸੀਂ ਸਹਿਮਤ ਨਹੀਂ ਹੋ ਰਹੇ?
ਕਿਉਂਕਿ ਇਹ ਪਹਿਲਾਂ ਵੀ ਇਹ ਹੋ ਚੁੱਕਾ ਹੋਇਆ, ਜਿਵੇਂ last time old pension scheme ਦੀ ਸਰਕਾਰ ਨੋਟੀਫਾਈ ਵੀ ਕਰਤੀ ਸੀ, ਨੋਟੀਫਾਈ ਕਰਨ ਤੋਂ ਬਾਅਦ ਵੀ ਅਜੇ ਤੱਕ ਉਹ ਇੰਪਲੀਮੈਂਟ ਨਹੀਂ ਹੋਈ ਹੈ। ਤਕਰੀਬਨ ਉਸ ਨੂੰ ਛੇ ਮਹੀਨੇ ਤੋਂ ਸਾਲ ਦਾ ਅ, ਅਰਸਾ ਹੋ ਚੁੱਕਿਆ, ਬਟ ਅਜੇ ਵੀ ਉਹ ਇੰਪਲੀਮੈਂਟ ਨਹੀਂ ਹੋਈ ਹੈ। ਸੋ ਸਾਨੂੰ ਪੂਰਾ ਪੂਰਾ ਸ਼ੱਕ ਹੈ ਕਿ ਅਜੇ ਵੀ ਸਾਡੀਆਂ ਮੰਗਾਂ ਜਿਹੜੀਆਂ ਇਹ ਨਹੀਂ ਮੰਨੀਆਂ ਜਾਣਗੀਆਂ, ਕਿਉਂਕਿ ਜਦੋਂ ਲਾਸਟ ਟਾਈਮ ਹੀ ਸਾਡੇ ਤਰੱਕੀਆਂ ਰੋਕੀਆਂ ਸੀ, ਉਦੋਂ ਸਰਕਾਰ ਨੇ ਇੱਕ ਲੈਟਰ ਕੱਢ ਕੇ ਤਰੱਕੀਆਂ ਰੋਕੀਆਂ ਸੀ। ਬਟ ਹੁਣ ਜਦੋਂ ਉਹਨੂੰ ਬਹਾਲ ਕਰਨ ਦੀ ਵਾਰੀ ਆ ਰਹੀ ਹੈ, ਤੇ ਪਿਛਲੇ ਤਿੰਨ ਸਾਲ ਤੋਂ ਅਸੀਂ ਇਸ ਸੰਘਰਸ਼ ਕਰ ਰਹੇ ਹਾਂ। ਤਿੰਨ ਸਾਲ ਦੇ ਸੰਘਰਸ਼ ਤੋਂ ਬਾਅਦ ਅਸੀਂ ਅੱਜ ਆ ਕੇ ਚਾਰ ਦਿਨਾਂ ਤੋਂ ਦਰੀਆਂ ਤੇ ਬੈਠੇ ਹਾਂ। ਉਸ ਤੋਂ ਪਹਿਲਾਂ ਅਸੀਂ ਵੇਟ ਹੀ ਕਰਦੇ ਪਏ ਸੀ ਸਰਕਾਰ ਕੁਛ ਨਾ ਕੁਛ ਰਿਗਾਰਡਿੰਗ ਨੋਟੀਫਿਕੇਸ਼ਨ ਕੱਢੇਗੀ। ਆਸ਼ਵਾਸਨ ਦਵਾਇਆ ਗਿਆ ਸਾਨੂੰ ਪਿਛਲੇ ਤਿੰਨ ਸਾਲ ਦਾ, ਬਟ ਅਜੇ ਤੱਕ ਉਹਦਾ ਕੋਈ ਰਿਜ਼ਲਟ ਨਹੀਂ ਆਇਆ।
ਸਰਕਾਰ ਜਿਹੜੀ ਹੈ ਉਹਦੀ ਗੱਲਾਂ ਤੇ ਵਿਸ਼ਵਾਸ ਡਾਕਟਰਾਂ ਨੂੰ ਨਹੀਂ ਆ ਰਿਹਾ, ਕਿਉਂਕਿ ਉਹ ਕਹਿੰਦੇ ਸਰਕਾਰ ਜਿਹੜੀ ਆ ਉਹ ਲਾਰੇ ਲੱਪੇ ਜਿਹੜੀ ਆ ਉਹ ਲਾਂਦੀ ਦਿਖਾਈ ਦੇ ਰਹੀ ਆ, ਵੀ ਆਸ਼ਵਾਸਨ ਜਿਹੜਾ ਹੈ ਦਿੰਦੀ ਜ਼ਰੂਰ ਹੈ ਲੇਕਿਨ ਉਹਦੇ ਉੱਤੇ ਖਰਾ ਨਹੀਂ ਉਤਰਦੀ, ਜਿਸ ਕਰਕੇ ਇਹਨਾਂ ਨੂੰ ਮਤਲਬ ਕਿ ਉਹਨਾਂ ਸਰਕਾਰ ਤੇ ਜਿਹੜਾ ਵਿਸ਼ਵਾਸ ਨਜ਼ਰ ਨਹੀਂ ਆ ਰਿਹਾ, ਤੇ ਇਸ ਕਰਕੇ ਲਗਾਤਾਰ ਜਿਹੜੀ ਹੜਤਾਲ ਆ ਉਹ ਚੱਲਦੀ ਪਈ।
ਡਾਕਟਰ ਜੀ, ਦਵਾਈ ਮੁੱਕੀ ਹੈ, ਸਾਨੂੰ ਥੋੜੀ ਮੰਨ।
ਸਰ, ਮੁੱਖ ਮੰਗਾਂ ਜਿਹੜੀਆਂ ਕਿਹੜੀਆਂ ਸੀ? ਸਭ ਤੋਂ ਵੱਡਾ ਸਿਕਿਉਰਿਟੀ ਜਿਹੜੀ ਹੈਗੀ ਸੀ, ਉਹਨੂੰ ਲੈ ਕੇ ਇਸ਼ੂ ਸੀ।
ਸਾਡੀ ਸਿਕਿਉਰਿਟੀ ਸਭ ਤੋਂ ਮੁੱਖ ਮੰਗ ਸੀ ਤੇ ਸਰਕਾਰ ਨੇ ਕਿਹਾ ਸੀ ਇਕੱਤੀ ਅਗਸਤ ਤੱਕ ਅਸੀਂ ਇੱਥੇ ਗਰਾਊਂਡ ਲੈਵਲ ਤੇ ਤੁਹਾਨੂੰ ਇੰਤਜ਼ਾਮ ਨਜ਼ਰ ਆਉਣਗੇ, ਪਰ ਉਹ ਕਹਿਣ ਵਾਸਤੇ ਉਹਨਾਂ ਨੇ ਇੱਕ ਡਿਸਟ੍ਰਿਕਟ ਹੈਲਥ ਕਮੇਟੀ ਬਣਾਤੀ ਹੈ, ਜਿਹਦੇ ਵਿੱਚ ਚਾਰ ਪੰਜ ਨੁਮਾਇੰਦੇ ਹੈਗੇ ਆ ਸਾਡੇ ਡੀਸੀ ਸਾਹਿਬ ਨੇ ਤੇ ਸਿਵਲ ਸਰਜਨ ਸਾਹਿਬ ਨੇ, ਪਰ ਸਾਨੂੰ ਕੁਛ ਇੱਥੇ ਕੋਈ ਸਿਕਿਉਰਿਟੀ ਗਾਰਡ ਵਗੈਰਾ ਜਾਂ ਕੁਛ ਵੀ ਅਜੇ ਤੱਕ ਨਹੀਂ ਇੰਪਲੀਮੈਂਟ ਹੋਇਆ। ਦੂਸਰੀ ਸਾਡੀ ਜਿਹੜੀ ਮੰਗ ਹੈਗੀ ਹੈ, ਉਹ ਸਭੇ ਬਾਉਂਡ ਜਿਹੜੇ ਤਰੱਕੀਆਂ ਸੀ, ਉਹ ਜਿਹੜੀ ਰੋਕੀ, ਉਹਦੀ ਡਿਮਾਂਡ ਹੈ। ਤੀਜੀ ਡਿਮਾਂਡ ਸਾਡੀ ਹੈਗੀ ਹੈ ਜਿਹੜੇ ਮੈਡੀਕਲ ਅਫਸਰ ਦੀ ਰਿਕਰੂਟਮੈਂਟ ਦੀ, ਉਹ ਸਰਕਾਰ ਕੁਛ ਹੁਣ ਚਾਰ ਸੌ ਪੋਸਟਾਂ ਕੱਢੀਆਂ ਤੇ ਬਾਕੀ ਮੰਗੀ ਅਸੀਂ ਕੱਢਾਂਗੇ ਤੇ ਬਾਕੀ ਦੇਖਦੇ ਹਾਂ ਕਿਵੇਂ ਚੱਲਦਾ।
ਸਰ, ਕਿਵੇਂ ਫਿਰ ਹੱਲ ਨਿਕਲੇਗਾ, ਕਿਉਂਕਿ ਸਰਕਾਰ ਤਾਂ ਲਿਖਤੀ ਦੇ ਵਿੱਚ ਦੇਣ ਨੂੰ ਤਿਆਰ ਨਹੀਂ ਰਹੀ, ਤੇ ਤੁਹਾਡੀ ਮੰਗ ਇਹ ਹੈ ਵੀ ਸਰਕਾਰ ਆਸ਼ਵਾਸਨ ਦੇਵੇ ਤੇ ਪੱਕਾ ਦੇਵੇ ਤੇ ਲਿਖਤੀ ਰੂਪ 'ਚ ਦੇਵੇ।
ਅੱਜ ਇੱਕ ਹਾਈ ਲੈਵਲ ਮੀਟਿੰਗ ਹੈਗੀ ਹੈ ਇੱਕ ਵਜੇ, ਪ੍ਰਿੰਸੀਪਲ ਸੈਕਟਰੀ ਟੂ ਸੀਐਮ ਸਾਹਿਬ ਨੇ ਹੈਲਥ ਸੈਕਟਰੀ ਸਾਹਿਬ ਤੇ ਹੋਰ ਵੀ ਹੈਲਥ ਮਿਨਿਸਟਰ ਸਾਹਿਬ ਸਾਡੇ ਬੁਲਾਏ ਹੈ ਤੇ ਹੋ ਸਕਦਾ ਸਾਡੇ ਨੁਮਾਇੰਦੇ ਵੀ ਜਾਣ ਤੇ ਸਾਨੂੰ ਅੱਜ ਦੀ ਮੀਟਿੰਗ ਤੋਂ ਬਹੁਤ ਉਮੀਦ ਹੈ।
ਸਰ, ਦੋਵਾਂ ਦੇ ਝਗੜੇ ਦੇ ਵਿੱਚ ਕਹਿ ਸਕਦੇ ਮਰੀਜ਼ ਜਿਹੜੇ ਪਿਸਦਾ ਦਿਖਾਈ ਦੇ ਰਿਹਾ, ਕਿਉਂਕਿ ਕਾਫੀ ਮੁਸ਼ਕਲਾਂ ਮਰੀਜ਼ ਨੂੰ ਆ ਰਹੀਆਂ।
ਨਹੀਂ, ਮਰੀਜ਼ ਨੂੰ ਮੁਸ਼ਕਲਾਂ ਆ ਰਹੀਆਂ ਸੀ, ਪਰ ਅਸੀਂ ਐਮਰਜੈਂਸੀ ਵਿੱਚ ਕੰਮ ਕਰ ਰਹੇ ਹਾਂ ਤੇ ਉਸ ਤੋਂ ਇਲਾਵਾ ਸਾਨੂੰ ਐਮਰਜੈਂਸੀ ਵੀ ਉੱਥੇ ਦੋ ਦੋ ਡਾਕਟਰ ਬਿਠਾਤੇ ਹੈ ਤਾਂ ਕਿ ਕਿਸੇ ਵੀ ਮਰੀਜ਼ ਨੂੰ ਕਿਸੇ ਤਰ੍ਹਾਂ ਵੀ ਕੋਈ ਦਿੱਕਤ ਨਾ ਆਵੇ, ਐਮਰਜੈਂਸੀ ਕੋਈ ਵੀ ਤੰਗ ਨਹੀਂ ਹੋਏਗਾ।
ਪੈਰਾਮੈਡੀਕਲ ਪੈਰਾਮੈਡੀਕਲ ਜਿਹੜਾ ਸਟਾਫ ਹੈ, ਉਹ ਵੀ ਇਹਨਾਂ ਦਾ ਸਹਿਯੋਗ ਕਰਦਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਤੁਸੀਂ ਵੀ ਸਾਥ ਦੇ ਰਹੇ ਹੋ, ਲੇਕਿਨ ਲੱਗਦਾ ਹੈ ਵੀ ਕੋਈ ਹੱਲ ਨਜ਼ਰ ਨਹੀਂ ਆ ਰਿਹਾ।
ਮੈਂ ਰਾਮ ਪ੍ਰਸਾਦ, ਮੁੱਖ ਸਲਾਹਕਾਰ ਪੈਰਾਮੈਡੀਕਲ ਯੂਨੀਅਨ। ਡਾਕਟਰਸ ਨਾਲ ਪੈਰਾਮੈਡੀਕਲ ਸਟਾਫ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ ਕਿ ਜਿਹੜਾ ਪੰਜਵਾਂ ਦਿਨ ਹੜਤਾਲ ਦਾ ਹੋ ਗਿਆ, ਪਰ ਸਰਕਾਰ ਨੇ ਹਜੇ ਤੱਕ ਮਸਲਾ ਹੱਲ ਨਹੀਂ ਕੀਤਾ, ਕਿਉਂਕਿ ਪਿਛਲੇ ਸਮੇਂ 'ਚ ਜਦੋਂ ਇਹਨਾਂ ਨੇ ਡਾਕਟਰਾਂ ਵੱਲੋਂ ਨੋਟਿਸ ਦਿੱਤਾ ਗਿਆ ਸੀਗਾ, ਧਰਨੇ ਤੱਕ ਇਹ ਗੱਲ ਹੀ ਨਹੀਂ ਸੀ ਆਣੀ ਚਾਹੀਦੀ। ਜੇ ਸਰਕਾਰ ਇਸ ਗੱਲ ਨੂੰ ਜਰਾ ਚੰਗੀ ਤਰ੍ਹਾਂ ਸੋਚਦੀ ਕਿ ਪਬਲਿਕ ਨੂੰ ਖਰਾਬ ਨਹੀਂ ਕਰਨਾ, ਸਿਹਤ ਸਹੂਲਤਾਂ ਵਧੀਆ ਤਰੀਕੇ ਨਾਲ ਦੇਣੀਆਂ ਨੇ, ਤੇ ਧਰਨੇ ਤੱਕ ਨੌਬਤ ਨਹੀਂ ਆਣੀ ਚਾਹੀਦੀ ਸੀਗੀ। ਸਾਰੀ ਪਹਿਲਾਂ ਹੀ ਮੀਟਿੰਗ ਕਰਕੇ ਮਸਲੇ ਹੱਲ ਕਰ ਦੇਣੇ ਚਾਹੀਦੇ ਸੀਗੇ। ਸਰਕਾਰ ਆਪਣਾ ਬਿਲਕੁਲ ਵਿਸ਼ਵਾਸ ਗਵਾ ਚੁੱਕੀ ਹੈ, ਬਿਲਕੁਲ ਫੇਲ ਸਰਕਾਰ ਇਹ ਵਿਸ਼ਵਾਸ ਗਵਾ ਚੁੱਕੀ ਹੈ। ਇਸ ਕਰਕੇ ਜਿਹੜੇ ਸਾਥੀ ਨੇ ਸਾਡੇ ਡਾਕਟਰ ਸਾਹਿਬਾਨ ਬੈਠੇ ਨੇ, ਵਿਸ਼ਵਾਸ ਨਹੀਂ ਕਰ ਰਹੇ। ਤਿੰਨ ਮਹੀਨੇ ਦਾ ਸਮਾਂ ਮੰਗ ਰਹੇ। ਪਿਛਲੇ ਤਿੰਨ ਸਾਲਾਂ ਦੇ ਵਿੱਚ ਜੇ ਤੁਸੀਂ ਕੋਈ ਮਸਲਾ ਹੱਲ ਨਹੀਂ ਕੀਤਾ ਤੇ ਤਿੰਨ ਮਹੀਨੇ ਤੇ ਜਿਹੜਾ ਟਾਈਮ ਲੈ ਰਹੇ ਹੋ, ਇਹ ਬਿਲਕੁਲ ਜਿਹੜੀ ਇਹ ਇਹ ਝੂਠ ਗੱਲ ਹੈ। ਇਹ ਇੱਥੋਂ ਪਤਾ ਲੱਗ ਰਿਹਾ ਸਰਕਾਰ ਦੇ ਦਿਲ 'ਚ ਖੋਟ ਹੈ।
ਸਰ, ਜੇ ਮ- ਗੱਲਾਂ ਨਾ ਮੰਨੀ, ਅੱਜ ਵੀ ਜਿਹੜੀ ਮੀਟਿੰਗ ਹੋ ਰਹੀ ਹੈ, ਜੇ ਬੇਨਤੀਜਾ ਰਹੀ ਤਾਂ ਲਗਾਤਾਰ ਲੜਾਈ ਜਾਰੀ ਰਹੇਗੀ?
ਬਿਲਕੁਲ, ਜੋ ਸਾਨੂੰ ਸਟੇਟ ਤੋਂ ਇੰਸਟਰਕਸ਼ਨ ਆਉਣਗੇ ਉਹ ਵੀ ਹੋਏਗਾ, ਬਾਕੀ ਜੇ ਸ- ਹੋਰ ਵੀ ਅਸੀਂ ਇੰਟੈਂਸੀਫਾਈ ਉਹਨੂੰ ਕਰ ਸਕਦੇ ਹਾਂ।
ਸਰ, ਉਮੀਦ ਹੈਗੀ ਵੀ ਕੋਈ ਹੱਲ ਨਿਕਲੂ?
ਉਮੀਦ ਹੈ ਜੀ ਸਰਕਾਰ ਤੋਂ ਬਹੁਤ ਉਮੀਦ।
ਦੇਖੋ, ਉਮੀਦ ਜ਼ਰੂਰ ਡਾਕਟਰ ਸਾਹਿਬਾਨ ਜਿਹੜੇ ਲਗਾਈ ਬੈਠੇ ਨੇ ਵੀ ਕੋਈ ਹੱਲ ਨਿਕਲੇਗਾ, ਲੇਕਿਨ ਲੱਗਦਾ ਨਹੀਂ ਵੀ ਇਸ ਚੀਜ਼ ਦਾ ਕੋਈ ਜਲਦੀ ਹੱਲ ਨਿਕਲਦਾ ਦਿਖਾਈ ਦੇ ਰਿਹਾ, ਕਿਉਂਕਿ ਲਗਾਤਾਰ ਇਹ ਜਿਹੜੀ ਹੜਤਾਲ ਚੱਲਦੀ ਪਈ ਆ ਔਰ ਮਰੀਜ਼ਾਂ ਨੂੰ ਕਾਫੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ। ਅਸੀਂ ਮਰੀਜ਼ਾਂ ਨਾਲ ਵੀ ਗੱਲ ਕਰਾਂਗੇ ਵੀ ਉਹ ਜਿਹੜੇ ਇੱਥੇ ਪਹੁੰਚਦੇ ਆ ਤਾਂ ਉਹਨਾਂ ਨੂੰ ਆਖਰ ਕੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਤੇ ਕਾਹਦੇ ਵਾਸਤੇ ਮਤਲਬ ਇੱਥੇ ਜਿਹੜਾ ਵੀ ਦਵਾਈਆਂ ਲੈਣ ਆਉਂਦੇ ਆ, ਉਹਨਾਂ ਨੂੰ ਕੀ ਮੁਸ਼ਕਲਾਂ ਆਉਂਦੀਆਂ। ਸਰ, ਦਵਾਈ ਲੈਣ ਆਏ ਜੀ?
ਹਾਂਜੀ ਹਾਂਜੀ।
ਤੇ ਸਰ, ਕੀ ਮੁਸ਼ਕਲਾਂ ਆਉਂਦੀਆਂ ਵੀ ਹੁਣ ਤਾਂ ਡਾਕਟਰ ਹੜਤਾਲ ਤੇ ਨੇ?
ਡਾਕਟਰ ਹੜਤਾਲ 'ਤੇ ਹੈਗੇ ਜੀ, ਮਤਲਬ ਚਾਰ ਪੰਜ ਦਿਨ ਤੋਂ ਆ ਰਹੇ ਹਾਂ, ਕੋਈ ਮਤਲਬ ਟੈਸਟ ਵਗੈਰਾ ਨਹੀਂ ਹੋਏ, ਫੇਰ ਵੀ ਪ੍ਰੋਬਲਮ ਆ ਰਹੀ ਜੀ।
ਫਿਰ ਕਿੰਨੀਆਂ ਕੁ ਮੁਸ਼ਕਲਾਂ ਫਿਰ ਸਰ ਰਹਿਣਗੀਆਂ ਜੀ?
ਮੁਸ਼ਕਿਲ ਹੈ
ਹੁਣ ਇਹ ਤਾਂ ਸਰਕਾਰ, ਅਸੀਂ ਤਾਂ ਇਹ ਬੇਨਤੀ ਕਰਦੇ ਸਰਕਾਰ ਜਲਦੀ ਜਲਦੀ ਡਾਕਟਰਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ ਤੇ ਆਮ ਪਬਲਿਕ ਖਰਾਬ ਨਾ ਹੋਵੇ।
ਸਰ, ਤੁਸੀਂ ਸਮਝਦੇ ਹੋ ਡਾਕਟਰਾਂ ਤੇ ਸਰਕਾਰ ਦਾ ਆਪਸੀ ਝਗੜਾ, ਲੇਕਿਨ ਮਰੀਜ਼ ਕਿਉਂ ਪੀਸਦਾ ਪਿਆ?
ਮਰੀਜ਼ ਇਸ ਗੱਲੋਂ ਪਿਸ ਰਿਹਾ ਜੇ ਡਾਕਟਰ ਪਿਸੇਗਾ, ਸਮਝ ਲਓ ਮੰਦਰ ਤੋਂ ਬਾਅਦ ਇਹ ਦੂਸਰਾ ਅਦਾਰਾ ਹੈ, ਰੱਬ ਦਾ ਅਦਾਰਾ ਕਹਿੰਦੇ ਇਹਨੂੰ। ਜੇ ਰੱਬ ਹੀ ਪਰੇਸ਼ਾਨ ਹੈ ਤੇ ਫਿਰ ਪਬਲਿਕ ਤਾਂ ਪਰੇਸ਼ਾਨ ਬੇਟਾ ਹੋਏਗੀ ਹੋਏਗੀ ਨਾ। ਔਰ ਰੱਬ ਨੂੰ ਸਹੀ ਕਰੋ, ਰੱਬ ਸਹੀ ਕਰ ਦਿਓ, ਉਹਨਾਂ ਦੀ ਡਿਮਾਂਡ ਪੂਰੀ ਕਰ ਦਿਓ। ਕੋਈ ਜ਼ਿਆਦਾ ਡਿਮਾਂਡ ਵੀ ਨਹੀਂ ਹੈਗੀ, ਸੁਰੱਖਿਆ ਦੀ ਡਿਮਾਂਡ ਹੈ। ਸੁਰੱਖਿਆ ਦਿਓ, ਨਹੀਂ ਤਾਂ ਉਹਨਾਂ ਨੇ ਡੱਬ ਜੇ ਰਿਵਾਲਵਰ ਦੇ ਦਿਓ ਚਲਾਉਣੇ ਹੋਣੇ। ਜਿਹੜਾ ਬੰਦਾ ਆਪਰੇਸ਼ਨ ਕਰਦਾ ਤਾਂ ਗੋਲੀ ਵੀ ਮਾਰ ਸਕਦਾ। ਉਹਨਾਂ ਨੂੰ ਸੁਰੱਖਿਆ ਦੇ ਦਿਓ, ਉਹ ਆਪਦੀ ਸੀਟਾਂ ਤੇ ਬਹਿ ਜਾਣਗੇ।
ਤਾਂ ਕਰਕੇ ਇਕੱਠੇ ਬੈਠੇ ਨੇ, ਇਕੱਲੇ ਇਕੱਲੇ ਇਹਨਾਂ ਦੇ ਗਲ ਪੈਂਦੇ ਲੋਕੀ। ਇਹਨਾਂ ਦੀ ਮੰਗਾਂ ਬਹਾਲ ਕਰੋ, ਪਬਲਿਕ ਆਪੇ ਸਹੀ ਹੋ ਜਾਏਗੀ।
ਹੱਲ ਨਿਕਲੇਗਾ ਲੱਗਦਾ?
ਹਾਂ, ਨਿਕਲੇਗਾ, ਹਰ ਚੀਜ਼ ਦਾ ਹੱਲ ਹੁੰਦਾ।
ਤੁਸੀਂ ਦੇਖਦੇ ਵੀ ਲੋਕੀ ਉਮੀਦਾਂ ਲਗਾਈ ਬੈਠੇ ਨੇ, ਡਾਕਟਰ ਸਾਹਿਬਾਨ ਜਿਹੜੇ ਉਮੀਦਾਂ ਲਗਾਈ ਬੈਠੇ ਨੇ ਵੀ ਜਿਹੜਾ ਹੱਲ ਨਿਕਲੇਗਾ। ਤੁਹਾਨੂੰ ਇੱਥੇ ਦਿਖਾ ਦਿੰਦੇ ਓਪੀਡੀ ਦੀਆਂ ਤਸਵੀਰਾਂ ਕਿਸ ਤਰ੍ਹਾਂ ਖਾਲੀ ਪਈਆਂ ਤੇ ਕੋਈ ਵੀ ਉੱਥੇ ਬੈਠਾ ਦਿਖਾਈ ਨਹੀਂ ਦੇ ਰਿਹਾ। ਕੰਮਕਾਜ ਬਿਲਕੁਲ ਪੂਰੀ ਤਰ੍ਹਾਂ ਠੱਪ ਨੇ, ਲੋਕ ਖੱਜਲ ਖੁਆਰ ਹੋ ਰਹੇ ਨੇ, ਦਵਾਈ ਲੈਣ ਨੂੰ ਤਰਸਦੇ ਦਿਖਾਈ ਦੇ ਰਹੇ ਨੇ, ਜਿਹੜਾ ਆਪਣਾ ਇਲਾਜ ਕਰਵਾਉਣ ਨੂੰ ਤਰਸਦੇ ਦਿਖਾਈ ਦੇ ਰਹੇ ਨੇ, ਲੇਕਿਨ ਹੱਲ ਇਹਦਾ ਕੋਈ ਨਿਕਲਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਸਰਕਾਰਾਂ ਜਿਹੜੀਆਂ ਇਸ ਵੱਲ ਧਿਆਨ ਨਹੀਂ ਦੇ ਰਹੀਆਂ, ਕਿਉਂਕਿ ਡਾਕਟਰਾਂ ਦੀਆਂ ਜਿਹੜੀਆਂ ਮੰਗਾਂ ਨੇ, ਲੋਕ ਵੀ ਕਹਿੰਦੇ ਆ ਵੀ ਉਹਨਾਂ ਦੀ ਜਿਹੜੀ ਸਿਕਿਉਰਿਟੀ ਜਿਹੜੀ ਹੋਣੀ ਚਾਹੀਦੀ ਆ, ਜਿਸ ਕਰਕੇ ਵੀ ਇਹ ਜਿਹੜੇ ਡਾਕਟਰ ਲੋਕ ਆ ਹਰ ਵਾਰ ਪਰੇਸ਼ਾਨ ਹੁੰਦੇ ਆ ਤੇ ਉਹਨਾਂ ਨੂੰ ਕੋਈ ਥ੍ਰੈਟ ਮਿਲਦਾ ਜਾਂ ਉਹਨਾਂ ਨਾਲ ਕੋਈ ਕੁੱਟਮਾਰ ਕਰ ਜਾਂਦਾ, ਇਸ ਤੋਂ ਉਹਨਾਂ ਨੂੰ ਬਚਾ ਬਚਾਇਆ ਜਾ ਸਕੇ। ਤੇ ਹੁਣ ਸਰਕਾਰ ਦਾ ਵੀ ਫਰਜ਼ ਬਣਦਾ ਵੀ ਇਹਨਾਂ ਦੀ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰੇ, ਤਾਂ ਜੋ ਜਿਹੜੇ ਡਾਕਟਰ ਲੋਕ ਸਾਹਿਬਾਨ ਹੈਗੇ ਨੇ ਉਹਨਾਂ ਦਾ ਵੀ ਹੱਲ ਜਲਦੀ ਤੋਂ ਜਲਦੀ ਨਿਕਲ ਸਕੇ ਤੇ ਨਾਲ ਹੀ ਜਿਹੜੇ ਮਰੀਜ਼ ਵੀ ਹੈ ਖੱਜਲ ਖੁਆਰੀ ਹੋਣ ਤੋਂ ਬਚ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।